ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kudrat' creation channel ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਆ। ਦੋਸਤੋ, ਤੁਹਾਨੂੰ ਪਤਾ ਹਜੇ ਆਪਾਂ ਜਿਵੇਂ ਹਲਕੇ ਜਿਹੇ ਸਿੰਪਲ ਜਿਹੜੇ ਸੂਟ ਆ ਗਰਮੀਆਂ ਵਾਲੇ, ਉਹ ਸਟਿਚਿੰਗ ਕਰਨੀ ਸ਼ੁਰੂ ਕੀਤੀ ਆ ਤੇ ਗਲਿਆਂ ਤੇ ਡਿਜ਼ਾਈਨਿੰਗ ਕੀਤੀ ਆ। ਤੇ ਮੈਨੂੰ ਨਾ ਕਿਸੇ ਸਬਸਕ੍ਰਾਈਬਰ ਦਾ ਕਮੈਂਟ ਆਇਆ ਸੀਗਾ ਕਿ ਸਾਨੂੰ ਸੂਟਾਂ ਦੀ, ਸਿੰਪਲ ਸੂਟਾਂ ਦੀ ਕਟਿੰਗ ਦੱਸੋ। ਹੁਣ ਦੇਖੋ, ਇੱਕ ਵਾਰੀ ਉਹ ਵੀ ਤੁਹਾਨੂੰ ਹੌਲੀ ਹੌਲੀ ਦੱਸਾਂਗੇ ਜਿਵੇਂ ਜਿਵੇਂ ਆਪਣੇ ਕੋਲੇ ਜਿਵੇਂ ਵੀਡੀਓ ਬਣਾਈ ਜਾਵਾਂਗੇ। ਆਹ ਹੁਣ ਇੱਕ ਵਾਰੀ ਆਪਾਂ ਬਿਲਕੁਲ ਸਿੰਪਲ ਸਲਵਾਰ ਦੀ ਕਟਿੰਗ ਕਰਨ ਲੱਗੇ ਆ, ਕਿਉਂਕਿ ਹੁਣ ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਗਿਆ, ਸਾਰਿਆਂ ਨੇ ਸਿੰਪਲ ਹੀ ਕੱਪੜੇ ਪਾਉਣੇ ਆ, ਠੀਕ ਹੈ। ਸੋ ਸਭ ਤੋਂ ਪਹਿਲਾਂ ਜਿਹੜਾ ਕੀ ਕਰਨਾ ਤੁਸੀਂ, ਆਪਾਂ ਪਹਿਲਾਂ ਕੱਪੜੇ ਨੂੰ ਮੈਜ਼ਰ ਕਰ ਲੈਣਾ ਵਾ, ਮਿਣ ਲੈਣਾ ਵੀ ਕਿੰਨਾ ਕੱਪੜਾ ਵਾ। ਇਹ ਹੁਣ ਜਿਹੜਾ ਜ਼ਿਆਦਾਤਰ ਜਿਹੜੇ ਅੱਜ ਕੱਲ੍ਹ ਮੈਚਿੰਗ ਸੂਟ ਆਉਣਗੇ, ਮੈਚਿੰਗ ਸੂਟ ਦੇ ਨਾਲ ਜ਼ਿਆਦਾਤਰ ਢਾਈ ਮੀਟਰ ਦੀ ਸਲਵਾਰ ਆਉਂਦੀ ਆ। ਬਹੁਤ ਹਲਕੀ ਬਣਦੀ ਢਾਈ ਮੀਟਰ ਦੀ ਸਲਵਾਰ। ਜੇ ਲੰਬੀ ਹਾਈਟ ਹੋਵੇ ਫਿਰ ਤਾਂ ਬਾਹਲੀ ਹਲਕੀ ਬਣਦੀ ਆ, ਜੇ ਠੀਕ ਜਿਹੀ ਹਾਈਟ ਹੋਵੇ ਫਿਰ ਚਲੋ ਠੀਕ ਬਣ ਜਾਂਦੀ ਆ। ਹੁਣ ਇਹ ਆਪਾਂ ਵੇਸਟ ਨਾ ਹੋਵੇ ਕੱਪੜਾ, ਸਾਰਾ ਕੱਪੜਾ ਸਲਵਾਰ 'ਚ ਹੀ ਲੱਗੇ। ਇਹਦੀ ਆਪਾਂ ਕਿਵੇਂ ਕਰਨਾ? ਆਹ ਦੇਖੋ, ਢਾਈ ਮੀਟਰ ਕੱਪੜਾ ਇਹ, ਠੀਕ ਹੈ। ਇਹਦੇ ਵਿੱਚੋਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਆਹ ਦੇਖੋ, ਧਿਆਨ ਨਾਲ ਦੇਖਿਓ ਇਸ ਚੀਜ਼ ਨੂੰ, ਠੀਕ ਹੈ। ਆਹ ਦੇਖੋ, ਆਹ ਆਪਣੇ ਕੋਲ ਕੱਪੜਾ, ਠੀਕ ਹੈ। ਇਸੇ ਤਰ੍ਹਾਂ ਹੀ ਇਸੇ ਪਣੇ 'ਚ ਹੀ ਆਈ ਆਉਂਦਾ ਆਪਣੇ ਕੋਲ ਕੱਪੜਾ ਬਾਜ਼ਾਰੋਂ। ਆਹ ਬੰਦ ਸਾਈਡ ਮੇਰੇ ਵਾਲੇ ਪਾਸੇ, ਪਰ ਆਪਾਂ ਕਟਿੰਗ ਸ਼ੁਰੂ ਕਰਨ ਲੱਗੇ ਹਾਂ। ਜੇ ਤੁਸੀਂ ਚੈਨਲ ਤੇ ਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਵੀ ਨਾ ਭੁੱਲਿਓ। ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਗਾਂਹ ਆਪਾਂ ਡਿਜ਼ਾਈਨਿੰਗ ਵਾਲੇ ਸੂਟ ਵੀ ਲੈ ਕੇ ਆਵਾਂਗੇ, ਠੀਕ ਹੈ। ਮੈਨੂੰ ਭੈਣਾਂ ਦੇ ਕਮੈਂਟ ਆਉਂਦੇ, ਹੁਣ ਆਪਾਂ ਐਲੀਜੀਬਲ ਹੈਗੇ ਆ ਮਤਲਬ ਲਾਈਵ ਵਾਸਤੇ, ਲਾਈਵ ਵੀ ਹੁਣ ਜਲਦੀ ਕਰਨਾ ਆਪਾਂ ਸ਼ੁਰੂ ਕਰ ਦੇਣਾ, ਠੀਕ ਹੈ। ਆਹ ਦੇਖੋ, ਆਹ ਵਾਲਾ ਓਪਨ ਸਾਈਡ ਇੱਧਰਲੇ ਪਾਸੇ ਜਿਹੜਾ ਓਪਨ ਆ, ਆਹ ਓਪਨ ਵਾਲਾ ਪਾਸਾ, ਅੱਜ ਕੱਲ੍ਹ ਜਿੰਨਾ ਪਹੁੰਚਾ ਜਿਹੜਾ ਚੱਲਦਾ ਵਾ ਉਹ ਆਮ ਕਰਕੇ ਚੱਲਦਾ ਛੇ ਇੰਚ ਜਾਂ ਸਾਢੇ ਛੇ ਇੰਚ। ਹੁਣ ਛੇ ਇੰਚ ਤਾਂ ਆਪਾਂ ਡਬਲ ਕਰਕੇ ਜਦੋਂ ਮਿਣਤੀ ਕਰਦੇ ਉਦੋਂ ਬਣਦਾ। ਆਪਾਂ ਛੇ ਦਾ ਜਦੋਂ ਉਹਨੂੰ ਖੋਲਾਂਗੇ ਉਹ ਬਣ ਗਿਆ ਬਾਰਾਂ। ਇੱਥੋਂ ਬਾਰਾਂ ਇੰਚ ਤੇ ਆਪਾਂ ਸਿੱਧਾ ਪਹੁੰਚਾ ਜਿਹੜਾ ਉਹ ਲਾ ਦਾਂਗੇ। ਆਹ ਦੇਖੋ, ਆਹ ਦੇਖੋ ਧਿਆਨ ਦੇ ਨਾਲ, ਇੱਥੇ ਆਪਾਂ ਇੱਕ ਪੁਆਇੰਟ ਰੱਖਿਆ ਤੇ ਇੱਥੇ ਆਪਾਂ ਬਾਰਾਂ ਤੇ ਆ ਕੇ ਨਿਸ਼ਾਨੀ ਲਾਤੀ ਸਿੱਧੀ। ਤੇ ਇੱਥੋਂ ਆਪਾਂ ਕੀ ਕਰਾਂਗੇ, ਸਿੱਧਾ ਇਹ ਲੰਬਾ ਜਿੰਨਾ ਆਹ ਕੱਪੜਾ ਹੈਗਾ ਇਥੋਂ ਸਿੱਧਾ ਆਪਾਂ ਕੱਪੜਾ ਲਾ ਦੇਣਾ। ਇਹਦੇ ਵਿੱਚ ਹੀ ਆਪਣੇ ਪਹੁੰਚੇ, ਬੈਲਟ, ਖਰਚਾ ਸਾਰਾ ਪਹੁੰਚਿਆ ਦਾ ਸਾਰਾ ਇਹਦੇ 'ਚ ਹੀ ਆਪਾਂ ਕੱਢਾਂਗੇ। ਹੁਣ ਇੱਥੋਂ ਤੁਸੀਂ ਸਿੱਧਾ ਇਹ ਕੱਪੜਾ ਲਾ ਦਿਓ, ਢਾਈ ਮੀਟਰ ਦੇ ਵਿੱਚੋਂ ਸਾਰਾ ਬਾਰਾਂ ਇੰਚ ਦੇ ਹਿਸਾਬ ਤੇ ਸਿੱਧਾ ਲਾ ਦਿਓ। ਆਹ ਦੇਖੋ, ਆਪਾਂ ਕੱਪੜਾ ਜਿਹੜਾ ਸਿੱਧਾ ਉਹ ਕਟਿੰਗ ਕਰ ਲਈ ਹੈ। ਇਹਨੂੰ ਦੁਬਾਰਾ ਤੋਂ ਡਬਲ ਕਰਾਂਗੇ, ਇਸ ਤਰੀਕੇ ਦੇ ਨਾਲ ਆਪਾਂ ਕਰਾਂਗੇ, ਇਹਨੂੰ ਵਿਛਾ ਦਾਂਗੇ। ਜੇ ਮੰਨ ਲਓ ਢਾਈ ਮੀਟਰ ਵਿੱਚ ਤੁਹਾਡੀ ਹਾਈਟ ਲੰਬੀ ਆ, ਫਿਰ ਸਲਵਾਰ ਹਲਕੀ ਨਹੀਂ ਬਣੂਗੀ ਜੇ ਤੁਸੀਂ ਇਸ ਤਰੀਕੇ ਦੇ ਨਾਲ ਕਟਿੰਗ ਕਰੋਗੇ। ਇਹ ਢਾਈ ਮੀਟਰ ਦਾ ਆਪਾਂ ਪੂਰਾ ਸਿੱਧਾ ਕੱਟ ਕਰ ਲਿਆ ਵਾ ਇਹਨੂੰ, ਠੀਕ ਹੈ। ਇਹ ਬਾਰਾਂ ਇੰਚ ਤਾਂ ਹੈਗਾ ਹੀ ਆ। ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਦੇਖਣਾ ਵੀ ਆਪਣੀ ਸਲਵਾਰ ਦੀ ਲੰਬਾਈ ਕਿੰਨੀ ਹੈ। ਤੁਹਾਨੂੰ ਮੈਂ ਅੱਗੇ ਵੀ ਦੱਸਿਆ ਵੀ ਜਿਹੜੀ ਸਲਵਾਰ ਦੀ ਲੰਬਾਈ ਜਿਵੇਂ ਮੈਂ ਕਟਿੰਗ ਕਰਦੀ ਆ, ਮੈਂ ਬੈਲਟ ਸਣੇ ਮਿਣਦੀ ਆ। ਜਿਹੜੀ ਤੁਹਾਨੂੰ ਇੱਥੇ ਕਟਿੰਗ ਸਿਖਾਉਂਦੇ ਆ, ਉਹ ਬੈਲਟ ਦੇ ਸਣੇ ਆਪਾਂ ਕਰਦੇ ਹੁੰਦੇ ਆ। ਹੁਣ ਬੈਲਟ ਕਿੰਨੀ ਹੁੰਦੀ ਹੈ? ਚਾਰ ਇੰਚ ਦੀ। ਆਪਾਂ ਬੈਲਟ ਦੇ ਸਣੇ ਮਤਲਬ ਇਨਕਲੂਡ ਕਰਕੇ ਇਹਨੂੰ ਕੀਤਾ ਆ। ਚਾਰ ਇੰਚ ਨੂੰ ਉੱਪਰ ਨੂੰ ਕੱਢ ਦਿਓ। ਆ ਦੇਖੋ, ਚਾਰ ਇੰਚ ਮੈਂ ਉੱਪਰ ਕੱਢਤਾ। ਇਦੋਂ ਥੱਲੇ ਅਠੱਤੀ ਇੰਚ ਸਲਵਾਰ ਦੀ ਲੰਬਾਈ ਆ, ਅਠੱਤੀ ਤੇ ਨਿਸ਼ਾਨੀ ਲਾ ਦਿਓ। ਆ ਦੇਖੋ, ਅਠੱਤੀ ਤੇ ਨਿਸ਼ਾਨੀ ਲਾ ਦਿਓ। ਜੇ ਤੁਹਾਨੂੰ ਲੱਗਦਾ ਵੀ ਮਾਰਜਨ ਵਾਸਤੇ ਛੱਡਣਾ, ਫਿਰ ਅੱਧਾ ਕੁ ਇੰਚ ਹੀ ਵੱਧ ਛੱਡੋ। ਵੈਸੇ ਮੈਂ ਇਹਦੇ ਵਿੱਚੋਂ ਹੀ ਐਡਜਸਟ ਕਰਦੀ ਹੁੰਦੀ, ਕਿਉਂਕਿ ਮੈਂ ਜਿਹੜਾ ਉੱਪਰੋਂ ਆਪਾਂ ਬੈਲਟ ਕੱਟਾਂਗੇ ਉਹ ਸੱਤ ਇੰਚ ਦੀ ਕੱਟਾਂਗੇ, ਉਹਦੇ ਚੋਂ ਐਡਜਸਟ ਕਰ ਦਿੰਦੇ ਹੁੰਦੇ ਹਾਂ। ਇਹਨੂੰ ਸਿੱਧਾ ਤੁਸੀਂ ਕੱਟ ਲਓ। ਇਹ ਜਿਹੜੀ ਕਟਿੰਗ ਹੋ ਗਈ, ਇਹ ਪਹੁੰਚੇ ਆ, ਇਹਨਾਂ ਨੂੰ ਸਾਈਡ ਤੇ ਰੱਖ ਦਿਓ। ਇਹਨੂੰ ਪਹਿਲਾਂ ਹੀ ਸਾਈਡ ਤੇ ਰੱਖ ਦਿਓ। ਕਈ ਭੈਣਾਂ ਨਾ ਭੁਲੇਖੇ ਨਾਲ ਪੂਰੀ ਸਲਵਾਰ ਕੱਟ ਕੇ ਫਿਰ ਪਹੁੰਚਣ ਦੀ ਵੀ ਬੈਲਟ ਕੱਟ ਦਿੰਦੀਆਂ। ਹੁਣ ਆਹ ਦੇਖੋ, ਇਹਨੂੰ ਡਬਲ ਕਰੋ ਵੀ ਇਹ ਸਾਡੇ ਬੈਲਟ ਦੇ ਕੰਮ 'ਚ ਆਉਂਦਾ। ਆਹ ਦੇਖੋ, ਆਪਾਂ ਡਬਲ ਕੀਤਾ। ਇੱਥੋਂ ਮਿਣਤੀ ਕਰੋ ਕਿੰਨਾ ਆਪਾਂ ਨੂੰ ਸੱਤ ਚਾਹੀਦਾ, ਪਰ ਇਹ ਛੇ ਆ। ਆਹ ਦੇਖੋ, ਆਪਾਂ ਨੂੰ ਸੱਤ ਚਾਹੀਦਾ, ਇਹ ਛੇ ਆ, ਠੀਕ ਹੈ। ਇਹਦੇ ਉੱਤੇ ਇੱਕ ਇੰਚ ਆਪਾਂ ਵੱਧ ਕਰ ਸਕਦੇ। ਹੁਣ ਚੌੜਾਈ ਦੇਖੋ ਇਹਦੀ ਕਿੰਨੀ ਆ ਆਪਣੀ ਜਿਹੜੀ ਬੈਲਟ ਆ। ਹੁਣ ਬੈਲਟ ਆਪਾਂ ਰੱਖਦੇ ਹੁੰਦੇ ਜਿੰਨੇ ਕਮੀਜ਼ ਦੀ ਹਿੱਪ ਹੋਵੇ, ਹਿੱਪ ਹੁੰਦੀ ਬਾਈ। ਹੁਣ ਬਾਈ ਤੋਂ ਮੈਂ ਕਈ ਵਾਰੀ ਦੋ ਇੰਚ ਵੀ ਵੱਧ ਰੱਖ ਦਿੰਦੀ ਹਾਂ, ਕਈ ਵਾਰੀ ਤਿੰਨ ਇੰਚ ਵੀ ਵੱਧ ਰੱਖ ਦਿੰਦੀ ਹਾਂ। ਇਹ ਕਸਟਮਰ ਦੇ ਹਿਸਾਬ ਦੇ ਵਿੱਚ ਤੁਸੀਂ ਸਾਈਜ਼ ਦੇਖ ਲੈਣਾ। ਜੇ ਤੁਹਾਨੂੰ ਬਾਹਲਾ ਲੱਗਦਾ ਵੀ ਮਤਲਬ ਕਿ ਕਸਟਮਰ ਦੀ ਬੈਲਟ ਜ਼ਿਆਦਾ ਹੋ, ਫਿਰ ਤੁਸੀਂ ਤਿੰਨ ਇੰਚ ਵਧਾ ਕੇ ਰੱਖ ਦਿਓ। ਆਪਾਂ ਪੱਚੀ ਇੰਚ ਤੇ ਨਿਸ਼ਾਨੀ ਲਾ ਦਿੰਦੇ ਹਾਂ, ਪਰ ਹਜੇ ਫਿਰ ਵੀ ਇਹਨੂੰ ਆਪਾਂ ਕਟਿੰਗ ਨਹੀਂ ਕਰਦੇ, ਇਹਨੂੰ ਪਾਸੇ ਤੇ ਕੱਢ ਦਿੰਦੇ ਹਾਂ। ਆਪਾਂ ਨੂੰ ਆਈਡੀਆ ਹੋ ਗਿਆ ਵੀ ਇਹਦੀ ਬੈਲਟ ਬਣ ਸਕਦੀ ਹੈ। ਹੁਣ ਆਪਾਂ ਕੀ ਕਰਨਾ, ਆਹ ਕੱਪੜਾ ਫੜ ਲਓ, ਇਹਦੇ ਆਪਾਂ ਕਰ ਕੱਟਣੇ ਆ ਕੁੰਦੇ। ਬਹੁਤ ਹੀ ਜ਼ਿਆਦਾ ਈਜ਼ੀ ਤਰੀਕੇ ਦੇ ਨਾਲ ਮੈਂ ਤੁਹਾਨੂੰ ਦੱਸਿਆ ਹੋਇਆ ਵਾ। ਜੇ ਤੁਸੀਂ ਇਸ ਤਰੀਕੇ ਦੇ ਨਾਲ ਸਲਵਾਰ ਕੱਟੋਗੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਬਹੁਤ ਸੌਖਾ ਤਰੀਕਾ ਵਾ ਇਹ ਸਲਵਾਰ ਕੱਟਣ ਦਾ। ਇਹਨੂੰ ਡਬਲ ਕਰ ਲਓ। ਆ ਦੇਖੋ, ਇਹਨੂੰ ਸਾਰੇ ਕੱਪੜੇ ਨੂੰ ਆਪਾਂ ਖੋਲ ਲਿਆ, ਇਹਨੂੰ ਡਬਲ ਕਰ ਲਿਆ। ਆ ਦੇਖੋ, ਇਹਨੂੰ ਆਪਾਂ ਇਦਾਂ ਸੈੱਟ ਕਰਕੇ ਰੱਖ ਲਾਂਗੇ। ਸਾਰਾ ਬਰਾਬਰ, ਕਿਸੇ ਪਾਸੇ ਵੀ ਕੱਪੜਾ ਵੱਧ ਘੱਟ ਨਹੀਂ ਹੋਣਾ ਚਾਹੀਦਾ। ਆਹ ਦੇਖੋ, ਇੱਧਰਲੇ ਪਾਸੇ ਬਿਲਕੁਲ ਬਰਾਬਰ, ਠੀਕ ਹੈ। ਹੁਣ ਆਹ ਹੈਗੀ ਆ ਓਪਨ ਸਾਈਡ ਤੇ ਆਹ ਦੇਖੋ ਇੱਧਰ ਹੈਗੀ ਆ ਬੰਦ ਸਾਈਡ, ਆਹ ਬੰਦ ਸਾਈਡ ਆ, ਠੀਕ ਹੈ। ਹੁਣ ਆਪਾਂ ਜਿਹੜੀ ਓਪਨ ਸਾਈਡ ਆ, ਜਿਹੜੀ ਆਹ ਸਾਈਡ ਆ, ਆਹ ਦੇਖੋ ਆਹ ਸਾਈਡ ਆ ਜਿਹੜੀ, ਇੱਧਰਲੇ ਪਾਸੇ ਆਪਾਂ ਪਹਿਲੀ ਮਿਣਤੀ ਜਿਹੜੀ ਇੱਧਰੋਂ ਸ਼ੁਰੂ ਸ਼ੁਰੂ ਕਰਾਂਗੇ। ਹਮੇਸ਼ਾ ਜਦੋਂ ਕਟਿੰਗ ਕਰਨੀ ਆ ਤੁਸੀਂ ਇਸ ਪਾਸੇ ਸ਼ੁਰੂ ਕਰਨੀ ਆ ਕਿ ਤਾਂ ਕਿ ਜਿਹੜਾ ਆਪਣਾ ਕੱਪੜਾ ਦੂਜੇ ਪਾਸੇ ਬਚਿਆ ਉਹ ਸਾਂਝਾ ਕਿਸੇ ਕੰਮ 'ਚ ਆ ਜਾਏ। ਆ ਦੇਖੋ, ਤੇ ਚਾਰ ਇੰਚ ਆਪਾਂ ਬੈਲਟ ਦਾ ਸੀਗਾ ਕਰਨਾ। ਆ ਦੇਖੋ ਚਾਰ ਇੰਚ, ਇੱਕ ਮਿੰਟ, ਆ ਦੇਖੋ ਆ ਚਾਰ ਇੰਚ, ਚਾਰ ਇੰਚ ਆਪਾਂ ਬੈਲਟ ਦਾ ਉੱਪਰ ਕੱਢਤਾ। ਉਦੋਂ ਥੱਲੇ ਮਿਣਤੀ ਦੇਖੋ ਹੁਣ, ਆ ਦੇਖੋ ਚਾਰ ਇੰਚ ਉੱਪਰ ਨੂੰ ਛੱਡ ਕੇ ਥੱਲੇ ਤੁਸੀਂ ਅਠੱਤੀ ਇੰਚ ਤੇ ਨਿਸ਼ਾਨੀ ਲਾਉਣੀ ਆ। ਇੱਧਰ ਦੇਖੋ, ਆ ਕਿਨਾਰੇ ਤੇ ਮੈਂ ਅਠੱਤੀ ਇੰਚ ਤੇ ਨਿਸ਼ਾਨੀ ਲਾ ਲਈ, ਅਠੱਤੀ ਤੇ ਨਿਸ਼ਾਨੀ ਲਾਤੀ। ਹੁਣ ਦੇਖੋ, ਵੈਸੇ ਤਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਵਿੱਚੋਂ ਹੀ ਬੈਲਟ ਕੱਢੀਏ, ਠੀਕ ਹੈ। ਆਪਾਂ ਨੂੰ ਮਾੜਾ ਮੋਟਾ ਕੱਪੜਾ ਚਾਹੀਦਾ ਕਿਉਂਕਿ ਪਹੁੰਚ ਥੱਲੇ ਵੀ ਲੱਗਣਾ, ਕਈ ਵਾਰੀ ਆਪਾਂ ਕਮੀਜ਼ ਤੇ ਡਿਜ਼ਾਈਨ ਵੀ ਪਾਉਣਾ ਹੁੰਦਾ। ਹੁਣ ਝੋਲੀ ਜਿਹੜੀ ਹੁੰਦੀ ਆ, ਝੋਲੀ, ਠੀਕ ਹੈ, ਕਈ ਗਿਆਰਾਂ ਇੰਚ ਵੀ ਰੱਖ ਲੈਂਦੇ ਆ, ਕਈ ਦਸ ਇੰਚ ਵੀ ਰੱਖ ਲੈਂਦੇ। ਜਿਹੜੇ ਭਾਰੇ ਬੰਦੇ ਆ ਉਹ ਗਿਆਰਾਂ ਸਾਢੇ ਗਿਆਰਾਂ ਤੱਕ ਉਹਨਾਂ ਦੀ ਝੋਲੀ ਹੁੰਦੀ, ਪਰ ਆਪਾਂ ਕਸਟਮਰ ਦੀ ਰੱਖਾਂਗੇ ਝੋਲੀ ਦਸ ਇੰਚ ਦੇ। ਆਹ ਦੇਖੋ, ਪਰ ਹੁਣ ਇਹਨਾਂ ਨੇ ਇਹ ਡਿਮਾਂਡ ਆ ਵੀ ਬਾਹਲੀ ਭਾਰੀ ਸਲਵਾਰ ਨਾ ਹੋਵੇ, ਵੀ ਠੀਕ ਹੋਵੇ। ਆਪਾਂ ਵੀ ਬਾਹਲੀ ਮਤਲਬ ਹਲਕੀ ਵੀ ਨਹੀਂ ਬਣਾਉਂਦੇਗੇ ਤੇ ਬਾਹਲੀ ਭਾਰੀ ਵੀ ਨਹੀਂ ਬਣਾਉਂਦੇ, ਭਾਰੀ ਬਣਨੀ ਵੀ ਨਹੀਂ ਕਿਉਂਕਿ ਕੱਪੜਾ ਉਹਨਾਂ ਕੁ। ਆਪਾਂ ਇਹਦੇ 'ਚ ਕੀ ਕਰ ਦਾਂਗੇ, ਆਪਾਂ ਇਹਦੇ ਵਿੱਚੋਂ ਅੱਠ ਇੰਚ ਦਾ ਆਸਣ ਪਾ ਦਾਂਗੇ। ਆਹ ਦੇਖੋ, ਮੈਂ ਜਿਹੜੀ ਆਹ ਨਿਸ਼ਾਨੀ ਲਾਈ ਹੈ ਨਾ, ਆਹ ਜਿਹੜੀ ਅਠੱਤੀ ਤੇ ਨਿਸ਼ਾਨੀ ਲਾਈ ਆ, ਇਹਦੇ ਉੱਤੇ ਮੈਂ ਅੱਠ ਇੰਚ ਤੇ ਨਿਸ਼ਾਨੀ ਲਾਈ ਆ, ਕਿਉਂਕਿ ਇਹਦਾ ਵਿੱਚੋਂ ਦੋ ਇੰਚ ਮੈਂ ਆਸਣ ਵਿੱਚੋਂ ਹੀ ਕੱਢ ਦੇਣਾ, ਮਤਲਬ ਉਹ ਤੁਹਾਨੂੰ ਮੈਂ ਦੱਸਦੀ ਕਿਵੇਂ ਕੱਢਣਾ। ਆਹ ਹੋ ਗਿਆ ਅੱਠ ਇੰਚ ਦਾ ਆਸਣ, ਤੇ ਜਿਹੜੀ ਆ ਤੁਸੀਂ ਅਠੱਤੀ ਇੰਚ ਦੀ ਨਿਸ਼ਾਨੀ ਲਾਈ ਨਾ, ਇਹ ਨਿਸ਼ਾਨੀ ਤੁਸੀਂ ਢਾਈ ਇੰਚ ਦੀ ਨਿਸ਼ਾਨੀ ਲਾਉਣੀ ਹੈ। ਆ ਦੇਖੋ, ਢਾਈ ਇੰਚ ਦੀ ਨਿਸ਼ਾਨੀ ਆਪਾਂ ਲਾ ਦਿੱਤੀ। ਹੁਣ ਕੀ ਕਰਨਾ, ਇੱਧਰਲੇ ਪਾਸੇ ਆ ਜਾਓ, ਆਹ ਵਾਲੇ ਪਾਸੇ ਆ ਜਾਓ। ਹੁਣ ਤੁਸੀਂ ਪਹਿਲਾਂ ਉਧਰੋਂ ਕੀਤਾ ਸੀ, ਹੁਣ ਇੱਧਰੋਂ ਦੇਖੋ। ਦੇਖੋ, ਪਹਿਲਾਂ ਆਪਾਂ ਇੱਧਰਲੀ ਸਾਈਡ ਤੋਂ ਲੰਬਾਈ ਲੈਣੀ ਸ਼ੁਰੂ ਕੀਤੀ ਸੀ ਚਾਰ ਇੰਚ ਉੱਪਰ ਛੱਡ ਕੇ, ਪਰ ਹੁਣ ਆਪਾਂ ਇੱਦਾਂ ਨਹੀਂ ਕਰਨਾ। ਹੁਣ ਕੀ ਕਰਨਾ, ਆਪਾਂ ਇੱਥੋਂ ਪਹਿਲਾਂ ਆਸਣ ਦੀ ਨਿਸ਼ਾਨੀ ਕੱਢਾਂਗੇ। ਪਹਿਲਾਂ ਤੁਸੀਂ ਅੱਠ ਇੰਚ ਤੇ ਨਿਸ਼ਾਨੀ ਲਾ ਦਿਓ। ਅੱਠ ਤੋਂ ਬਾਅਦ ਇੱਥੇ ਹੁਣ ਚਾਰ ਤੇ ਨਿਸ਼ਾਨੀ ਲਾਓ। ਚਾਰ ਤੇ ਰੱਖਿਆ ਇੰਚ ਟੇਪ ਆਹ ਨਿਸ਼ਾਨੀ ਤੇ। ਆਹ ਜਿਹੜੀ ਨਿਸ਼ਾਨੀ ਤੁਹਾਡੀ ਢਾਈ ਇੰਚ ਦੀ ਹੋਣੀ ਚਾਹੀਦੀ ਹੈ। ਇੱਥੇ ਮੈਂ ਚਾਰ ਤੇ ਰੱਖਿਆ, ਚਾਰ ਤੋਂ ਇੱਥੋਂ ਮੈਂ ਅਠੱਤੀ ਤੇ ਰੱਖਤਾ। ਆਹ ਅਠੱਤੀ ਤੇ ਨਿਸ਼ਾਨ ਲਾਤਾ ਮੈਂ, ਆਹ ਵਾਲਾ ਜਿਹੜਾ ਆਹ ਦੇਖੋ, ਆਹ ਨਿਸ਼ਾਨ ਮੈਂ ਅਠੱਤੀ ਤੇ ਲਾਤਾ। ਇਹ ਜਿਹੜਾ ਹੁਣ ਅਠੱਤੀ ਤੇ ਮੈਂ ਨਿਸ਼ਾਨ ਲਾਇਆ, ਇਹ ਨਿਸ਼ਾਨ ਨੂੰ ਮੈਂ ਜਿਹੜਾ ਆਹ ਜਿਹੜਾ ਦੇਖੋ, ਆਹ ਜਿਹੜਾ ਅਠੱਤੀ ਤੇ ਨਿਸ਼ਾਨੀ ਲਾਈ ਹੈ ਨਾ, ਇਹ ਜਿਹੜਾ ਆਹ ਆਪਾਂ ਨਿਸ਼ਾਨੀ ਲਾਈ ਹੈ ਨਾ ਦਸ ਇੰਚ ਅੱਠ ਇੰਚ ਵਾਲੀ, ਇਹ ਨਿਸ਼ਾਨੀ ਨੂੰ ਮੈਂ ਇੱਧਰਲੇ ਪਾਸੇ ਦੀ ਆ ਦੇਖੋ, ਜਿਹੜੀ ਆਹ ਇੱਧਰਲੇ ਪਾਸੇ ਵਾਲੀ ਹੈ ਜਿਹੜੀ ਨਿਸ਼ਾਨੀ ਆਪਾਂ ਲੰਬਾਈ ਦੀ ਲਾਈ ਸੀ, ਇਹਨਾਂ ਦੋਨਾਂ ਨੂੰ ਆਪਸ ਦੇ ਵਿੱਚ ਮੈਚ ਕਰ ਦੇਣਾ। ਦੁਬਾਰਾ ਦੇਖੋ ਧਿਆਨ ਦੇ ਨਾਲ, ਮੈਨੂੰ ਲੱਗਦਾ ਸਮਝ ਨਹੀਂ ਲੱਗੀ ਹੋਣੀ ਤੁਹਾਨੂੰ। ਆਪਾਂ ਆਸਣ ਦੀ ਨਿਸ਼ਾਨੀ ਲਾਈ ਸੀ ਅੱਠ ਇੰਚ, ਇੱਧਰੋਂ ਪਹਿਲਾਂ ਆਪਾਂ ਆਸਣ ਸ਼ੁਰੂ ਕੀਤਾ ਸੀ, ਇੱਧਰਲੀ ਸਾਈਡ ਤੋਂ ਆਪਾਂ ਲੰਬਾਈ ਸ਼ੁਰੂ ਕੀਤੀ ਸੀ। ਇਹ ਜਿਹੜੀ ਆਸਣ ਦੀ ਨਿਸ਼ਾਨੀ ਨੂੰ ਤੁਸੀਂ ਲੰਬਾਈ ਦੀ ਨਿਸ਼ਾਨੀ ਜਿਹੜੀ ਅਠੱਤੀ ਤੇ ਆਪਾਂ ਲਾਈ ਆ, ਇਹਨਾਂ ਦੋਨਾਂ ਨੂੰ ਆਪਸ ਦੇ ਵਿੱਚ ਕੀ ਕਰ ਦਾਂਗੇ ਆਪਾਂ, ਮੈਚ ਕਰ ਦਾਂਗੇ। ਤੁਹਾਡੇ ਕੋਲ ਸਪੇਸ ਵੱਧ ਹੋਊਗੀ, ਤੁਸੀਂ ਥੱਲੇ ਰੱਖਿਓ, ਕਿਉਂਕਿ ਇਹ ਜਿਹੜਾ ਬੈਂਚ ਆ ਇਹਦੀ ਥੋੜੀ ਚੌੜਾਈ ਘੱਟ ਆ, ਤਾਂ ਕਰਕੇ ਮੈਨੂੰ ਥੋੜਾ ਕੱਪੜਾ ਥੱਲੇ ਆਹ ਥੱਲੇ ਨੂੰ ਕਰਨਾ ਪਿਆ, ਠੀਕ ਹੈ। ਆਹ ਦੇਖੋ, ਇਹ ਹੁਣ ਇਸ ਤਰੀਕੇ ਦੇ ਨਾਲ ਲੱਗੂਗੀ। ਆਹ ਦੇਖੋ, ਆਹ ਦੇਖੋ, ਨਿਸ਼ਾਨੀ ਲਾਤੀ ਮੈਂ, ਧਿਆਨ ਨਾਲ ਦੇਖੋ, ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਮੈਚ ਕਰਦਾ, ਮਤਲਬ ਇੱਕ ਦਾ ਆਸਣ ਇੱਧਰ ਆ ਗਿਆ, ਇੱਕ ਦਾ ਉੱਧਰਲੇ ਪਾਸੇ ਆ ਗਿਆ। ਇਹਨੂੰ ਹੁਣ ਆਪਾਂ ਕੀ ਕਰਨਾ ਹੈ, ਇਹਨੂੰ ਆਪ ਆਪਾਂ ਵਿਚਾਲੇ ਇਹਨੂੰ ਕੱਟ ਕਰ ਦੇਣਾ।
ਆ ਦੇਖੋ, ਆਪਾਂ ਕਟਿੰਗ ਕਰਤੀ। ਹੁਣ ਕੀ ਕਰਨਾ, ਆਹ ਦੇਖੋ, ਆਹ ਆਪਣਾ ਬਰਾਬਰ ਸੀਗਾ ਕੱਪੜਾ, ਇਹਨੂੰ ਇਹਦੇ ਉੱਤੇ ਧਰ ਦਿਓ। ਆ ਦੇਖੋ, ਆਪਾਂ ਉੱਪਰ ਧਰਤਾ, ਇੱਧਰਲੇ ਪਾਸਿਓਂ ਵੀ ਧਰਤਾ, ਇੱਧਰੋਂ ਵੀ ਬਰਾਬਰ ਆਉਂਦਾ ਪਿਆ। ਆ ਦੇਖੋ, ਆਪਾਂ ਧਰਤਾ ਉੱਪਰ। ਹੁਣ ਆਪਾਂ ਜਿਹੜਾ ਆਹ ਉੱਪਰਲਾ ਬਚਿਆ ਕੱਪੜਾ, ਆਹ ਦੇਖੋ, ਇੱਥੇ ਤੱਕ ਆਪਣੇ ਦੋ ਕੁੰਦੇ ਆ ਗਏ। ਆਹ ਉੱਪਰਲਾ ਆਪਾਂ ਕੱਪੜਾ ਸਿੱਧਾ ਕੱਟ ਦਾਂਗੇ। ਆਹ ਦੇਖੋ, ਕੱਟਤਾ। ਹੁਣ ਆਪਾਂ ਕੀ ਕਰਾਂਗੇ, ਦੇਖੋ ਆਪਾਂ ਅੱਠ ਇੰਚ ਆਹ ਲਾਇਆ ਸੀਗਾ। ਇਨ ਕੇਸ ਤੁਹਾਡੇ ਤੋਂ ਕੱਪੜਾ ਵਾ, ਇਹਦਾ ਬਹੁਤ ਯੂਜ਼ਫੁਲ ਫਾਰਮੂਲਾ ਵਾ। ਇਨ ਕੇਸ ਤੁਹਾਡੇ ਕੋਲੋਂ ਸਾਰੇ ਲੰਬਾਈ ਪੂਰੀ ਆਉਂਦੀ ਆ, ਆਸਣ ਕੱਪੜਾ ਪੰਜ ਪਿੱਛੇ ਵੱਜਦਾ ਜਾਂ ਛੇ ਵੱਜਦਾ। ਮੰਨ ਲਓ ਤੁਸੀਂ ਆ ਪੰਜ ਹੀ ਰੱਖਿਆ, ਇਹਨੂੰ ਤੁਸੀਂ ਵਧਾ ਕਿਵੇਂ ਸਕਦੇ ਹੋ? ਇੱਥੇ ਰੱਖੋ, ਆ ਦੇਖੋ ਇੱਥੇ ਦਸ ਤੱਕ ਆ ਗਿਆ, ਆ ਪੂਰਾ ਇੱਥੇ ਤੱਕ ਦਸ ਹੀ ਸਿੱਧੀ ਨਿਸ਼ਾਨੀ ਲਾ ਦਿਓ, ਇਹਨੂੰ ਕਟਿੰਗ ਕਰ ਦਿਓ। ਹੁਣ ਦੇਖੋ ਇਹ ਬਾਹਲੀ ਹਲਕੀ ਵੀ ਨਹੀਂ ਬਣੀ ਕਿਉਂਕਿ ਢਾਈ ਮੀਟਰ ਸੀ ਤੇ ਠੀਕ ਹੈ, ਤੇ ਭਾਰੀ ਤੇ ਚਲੋ ਇਹਨੇ ਬਣਨਾ ਹੀ ਕਿਸੇ ਕੱਪੜਾ। ਇਹ ਆਪਣੇ ਜਿਹੜੇ ਚਾਰੇ ਕੁੰਦੇ ਆ ਇਹ ਆਪਣੇ ਕੰਪਲੀਟ ਹੋ ਗਏ ਆ, ਪਲੱਸ ਆਪਣੇ ਪਹੁੰਚੇ ਨੇ, ਠੀਕ ਹੈ। ਹੁਣ ਆਪਾਂ ਕੀ ਕਰਨਾ, ਹੁਣ ਦੇਖਣੀ ਆ ਆਪਾਂ ਬੈਲਟ। ਪਹਿਲਾਂ ਆਪਾਂ ਉਹਨੂੰ ਦੇਖਿਆ ਸੀਗਾ ਕੱਪੜੇ ਨੂੰ ਕਿ ਆਪਣੇ ਕੋਲ ਸੱਤ ਇੰਚ ਪੂਰਾ ਹੁੰਦਾ, ਪਰ ਉਹ ਨਹੀਂ ਹੋਇਆ ਸੀ। ਇਹ ਸਾਢੇ ਛੇ ਇੰਚ ਦੇ ਪੂਰਾ ਹੁੰਦਾ ਪਿਆ ਕੱਪੜਾ, ਠੀਕ ਹੈ। ਪਰ ਹੁਣ ਆਪਾਂ ਕੀ ਕਰਾਂਗੇ, ਇਹਨੂੰ ਖੋਲ ਦਾਂਗੇ। ਆਹ ਕੱਪੜਾ ਜਿਹੜਾ ਇਹਨੂੰ ਵੀ ਆਪਾਂ ਡਬਲ ਕੀਤਾ ਸੀ, ਇਹਨੂੰ ਖੋਲ ਦਾਂਗੇ। ਇਹਨਾਂ ਨੂੰ ਇੱਕ ਦੂਜੇ ਦੇ ਉੱਤੇ ਆਪਾਂ ਵਿਛਾਇਆ। ਹੁਣ ਦੇਖੋ ਆਪਾਂ ਕੱਪੜਾ ਇੱਕ ਦੂਜੇ, ਹੁਣ ਇੱਥੋਂ ਆਪਾਂ ਮਿਣਤੀ ਕਰਾਂਗੇ ਇਹਦੀ ਕਿੰਨੀ ਆ। ਪਹਿਲਾਂ ਤਾਂ ਇਹਦੀ ਚੌੜਾਈ ਦੇਖਾਂਗੇ ਆਪਾਂ ਕਿੰਨੀ ਆ, ਕਿਉਂਕਿ ਜਿਹੜਾ ਮੇਰਾ ਕਸਟਮਰ ਆ ਉਹਦੀ ਹਿੱਪ ਕਮੀਜ਼ ਦੀ ਬਾਈ ਆ, ਠੀਕ ਹੈ। ਤੇ ਆਪਾਂ ਬਾਈ ਤਾਂ ਆਪਾਂ ਚੌਵੀ ਕੁ ਰੱਖ ਦਿੰਦੇ ਹਾਂ ਇੱਥੋਂ, ਸਾਢੇ ਚੌਵੀ ਤੱਕ ਤੁਸੀਂ ਰੱਖ ਦਿਓ, ਕਿਉਂਕਿ ਆਪਾਂ ਮਾਰਜਨ ਵੀ ਕਰਨਾ। ਸਾਢੇ ਚੌਵੀ ਰੱਖਤਾ, ਇੱਧਰੋਂ ਵੀ ਸਾਢੇ ਚੌਵੀ ਰੱਖਤਾ ਆਪਾਂ। ਹੁਣ ਤੁਸੀਂ ਇੱਧਰਲੇ ਪਾਸਿਓਂ ਸੱਤ ਤੇ ਨਿਸ਼ਾਨੀ ਲਾਓ, ਆਹ ਦੇਖੋ ਆਹ ਸੱਤ ਤੇ ਨਿਸ਼ਾਨੀ ਲਾ ਦਿਓ, ਇੱਧਰਲੇ ਪਾਸਿਓਂ ਵੀ ਸੱਤ ਤੇ ਨਿਸ਼ਾਨੀ ਲਾ ਦਿਓ, ਇੱਧਰਲੇ ਪਾਸਿਓਂ। ਆਹ ਜਿਹੜੀਆਂ ਦੋਨੇ ਨਿਸ਼ਾਨੀਆਂ ਇਹਨਾਂ ਨੂੰ ਆਪਸ 'ਚ ਮਿਲਾ ਦਿਓ। ਇਹਨੂੰ ਹੁਣ ਆਪਾਂ ਕੀ ਕਰਾਂਗੇ, ਕਟਿੰਗ ਕਰ ਦਾਂਗੇ।
ਆ ਦੇਖੋ, ਆਹ ਆਪਣੀ ਬੈਲਟ ਆ ਜਿਹੜੀ, ਇਹ ਪੂਰੀ ਤਰੀਕੇ ਦੇ ਨਾਲ ਕਟਿੰਗ ਆ। ਹੁਣ ਜਿਹੜਾ ਆਹ ਕੱਪੜਾ ਬਚਿਆ, ਇਹ ਆਪਣੇ ਕੰਮ ਆਉਣਾ ਪਹੁੰਚਿਆਂ ਦੇ ਥੱਲੇ, ਪਲੱਸ ਜੇ ਤੁਸੀਂ ਕੋਈ ਬਾਹਾਂ ਤੇ ਡਿਜ਼ਾਈਨ ਪਾਉਣਾ ਚਾਹੁੰਦੇ ਹੋ ਤਾਂ ਫਿਰ ਆਪਾਂ ਆਹ ਪਹੁੰਚਿਆਂ ਦੇ ਨਾਲ ਜਿਹੜਾ ਆਹ ਕੱਪੜਾ ਵਧਿਆ ਵਾ, ਇਹਦੇ ਨਾਲ ਉੱਪਰ ਜਿਹੜੀ ਆਪਾਂ ਉੱਪਰ ਡਿਜ਼ਾਈਨਿੰਗ ਦੇਣੀ ਆ, ਜਿਵੇਂ ਸਲੀਵਸ ਤੇ ਹੋ ਗਈ ਜਾਂ ਸ਼ਰਟ ਦੇ ਘੇਰੇ ਤੇ ਹੋ ਗਈ। ਤੁਹਾਨੂੰ ਪਤਾ ਦੋਸਤੋ, ਅੱਜ ਕੱਲ੍ਹ ਜਿਹੜੇ ਲੈਸਾਂ ਵਾਲੇ ਡਿਜ਼ਾਈਨ ਬਹੁਤ ਚੱਲਦੇ। ਤੁਸੀਂ ਇੱਕ ਹਲਕਾ ਜਿਹਾ ਸੂਟ ਲੈ ਕੇ ਆਓ, ਦੋ ਢਾਈ ਸੌ ਵਾਲਾ ਆ, ਦੋ ਸੌ ਦਾ ਚਲੋ ਆਉਂਦਾ ਨਹੀਂ, ਤਿੰਨ ਸੌ ਵਾਲਾ ਕੋਈ ਸੂਟ ਲੈ ਆਓ, ਠੀਕ ਹੈ, ਤੇ ਜਾਂ ਪੀਸ ਲੈ ਆਓ ਕੋਈ ਦੋ ਢਾਈ ਸੌ ਵਾਲਾ ਪੀਸ ਲੈ ਆਓ। ਉਸੇ ਪੀਸ ਨੂੰ ਆਪਾਂ ਵਧੀਆ ਲੈਸਾਂ ਲਾ ਕੇ, ਠੀਕ ਹੈ, ਜਿਹੜੇ ਬਾਜ਼ਾਰ ਦੇ ਵਿੱਚ ਈਜ਼ੀਲੀ ਅਵੇਲੇਬਲ ਹੋ ਜਾਂਦੀਆਂ, ਹਰੇਕ ਕੋਈ ਵੀ ਉਹਨੂੰ ਬਾਏ ਕਰ ਸਕਦਾ, ਠੀਕ ਹੈ, ਉਹਨੂੰ ਆਪਾਂ ਕਿੱਦਾਂ ਮੋਡੀਫਾਈ ਕਰ ਸਕਦੇ ਹਾਂ ਕਿ ਜਿਹੜਾ ਸੂਟ ਦੀ ਜਿਹੜੀ ਲੁੱਕ ਆ ਉਹ ਬਹੁਤ ਵਧੀਆ ਲੱਗੇ। ਉਹ ਤੁਹਾਨੂੰ ਆਉਣ ਵਾਲੀਆਂ ਅਪਕਮਿੰਗ ਵੀਡੀਓਜ਼ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਲੱਸ ਜੇ ਤੁਸੀਂ ਸਾਰਿਆਂ ਨੇ ਐਗਰੀ ਹੋ ਤੇ ਆਪਾਂ ਆਪਾਂ ਮੈਨੂੰ ਦੋ ਤਿੰਨ ਸਬਸਕ੍ਰਾਈਬਰ ਦੇ ਮੈਸੇਜ ਆਏ ਆ, ਉਹ ਬਹੁਤ ਐਗਰੀ ਨੇ ਐਂਡ ਕਾਹਲੇ ਵੀ ਨੇ ਕਿ ਆਪਾਂ ਲਾਈਵ ਕਲਾਸਾਂ ਲਾਈਏ। ਕੋਈ ਗੱਲ ਨਹੀਂ, ਆਪਾਂ ਨੂੰ ਹੁਣ ਆਪਾਂ ਲਾ ਸਕਦੇ ਹਾਂ ਤੇ ਆਪਾਂ ਤੁਸੀਂ ਧਿਆਨ ਰੱਖਿਓ, ਆਪਾਂ ਇੱਕ ਦੋ ਦਿਨਾਂ ਤੱਕ ਹੀ ਆਪਾਂ ਸਟਾਰਟ ਕਰਾਂਗੇ ਲਾਈਵ ਕਲਾਸਾਂ ਲਾਉਣੀਆਂ। ਤੇ ਦੂਜੀ ਗੱਲ ਜਿਹੜੀ ਤੁਹਾਡੀ, ਮੈਂ ਤੁਹਾਨੂੰ ਹਮੇਸ਼ਾ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਆ ਕਿ ਜਿਹੜੀ ਤੁਹਾਡੀ ਕੋਈ ਆਪਦੀ ਡਿਮਾਂਡ ਆ, ਤੁਸੀਂ ਕੋਈ ਆਪਦੀ ਡਿਮਾਂਡ ਦੇ ਨਾਲ, ਮੈਂ ਹਰੇਕ ਵੀਡੀਓ ਸਬਸਕ੍ਰਾਈਬਰ ਦੀ ਡਿਮਾਂਡ ਤੇ ਬਣਾਉਂਦੀ ਆ, ਕਿਉਂਕਿ ਦੇਖੋ ਜਿਹੜੀ ਜਿਹਦੇ ਵਿੱਚ ਸਬਸਕ੍ਰਾਈਬਰ ਇੰਟਰਸਟਡ ਆ, ਆਪਾਂ ਉਹੀ ਵੀਡੀਓ ਅਪਲੋਡ ਕਰਦੇ ਹੁੰਦੇ ਆ, ਠੀਕ ਹੈ। ਸੋ ਤੁਸੀਂ ਮੈਨੂੰ ਡੇਲੀ ਆਪਦੇ ਕਮੈਂਟ ਦੇ ਵਿੱਚ ਮੈਨੂੰ ਮੈਸੇਜ ਕਰਕੇ ਦੱਸ ਦਿਆ ਕਰੋ, ਮੈਡਮ ਸਾਨੂੰ ਆਹ ਚਾਹੀਦੀ, ਆਹ ਕਟਿੰਗ ਚਾਹੀਦੀ, ਇਹਦੀ ਸਟਿਚਿੰਗ ਚਾਹੀਦੀ। ਆਪਾਂ ਹਰੇਕ ਈਚ ਐਂਡ ਐਵਰੀਥਿੰਗ ਆਪਾਂ ਤੁਹਾਨੂੰ ਸਿਖਾਵਾਂਗੇ, ਠੀਕ ਹੈ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਤੇ ਆਪਣੀਆਂ ਸਹੇਲੀਆਂ ਨੂੰ, ਆਪਣੀਆਂ ਭੈਣਾਂ ਨੂੰ, ਸਾਰਿਆਂ ਨੂੰ ਤੁਸੀਂ ਸੈਂਡ ਕਰੋ ਇਹ ਵੀਡੀਓਜ਼ ਤਾਂ ਕਿ ਈਜ਼ੀਲੀ ਉਹ ਵੀ ਸਿੱਖ ਸਕਣ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਦੇ ਵਿੱਚ ਮੈਨੂੰ ਆਪਦੀਆਂ ਡਿਮਾਂਡਾਂ ਦੱਸਣੀਆਂ ਨਾ ਭੁੱਲਿਓ ਤੇ ਲਾਈਕ ਕਰਨਾ ਬਿਲਕੁਲ ਨਾ ਭੁੱਲਿਓ। ਕੁਦਰਤ ਕ੍ਰੀਏਸ਼ਨ ਚੈਨਲ ਵੇਖਣ ਵਾਸਤੇ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। Thank you so much.